ਜੈਤੋ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਮੁੱਚਾ ਪੰਥ 100 ਸਾਲਾ ਸ਼ਤਾਬਦੀ ਮਨਾ ਰਿਹਾ ਤੇ ਨਾਭਾ ਵਿਖੇ ਗੁਰਦੁਆਰਾ ਅਕਾਲਗੜ੍ਹ ਸਾਹਿਬ, ਜਿਹੜਾ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਬਣਿਆ ਹੋਇਆ ਹੈ, ਇਸ ਸਥਾਨ ਤੇ ਨਾਭੇ ਸੰਗਤ ਦੀ ਮੀਟਿੰਗ ਹੋਈ ਹੈ। ਸਰ ਮੱਖਣ ਸਿੰਘ ਜੀ ਲਾਲਕਾ, ਹਲਕਾ ਇੰਚਾਰਜ ਨਾਭਾ ਨੇ ਵੱਡਾ ਉਪਰਾਲਾ ਕੀਤਾ, ਸੰਗਤ ਨੂੰ ਬੁਲਾਇਆ। ਬਿੱਲੂ ਜੀ ਇਸ ਗੁਰੂ ਘਰ ਦੇ ਮੁੱਖ ਪ੍ਰਬੰਧਕ ਨੇ, ਇਹ ਵੀ ਇੱਥੇ ਆਏ ਨੇ, ਕਿਉਂਕਿ ਇਹ ਹਰ ਸਾਲ ਇੱਥੇ ਸਮਾਗਮ ਕਰਾਉਂਦੇ ਸੀਗੇ, ਪਰ ਐਤਕੀ 100 ਸਾਲਾ ਸ਼ਤਾਬਦੀ ਕਰਕੇ ਇਹਨੂੰ ਵੱਡੀ ਪੱਧਰ ਤੇ ਮਨਾਉਣ ਦਾ ਫੈਸਲਾ ਕੀਤਾ ਹੈ। ਸੋ ਸਮੁੱਚੀ ਸੰਗਤ ਨੇ ਫੈਸਲਾ ਕੀਤਾ ਹੈ, 17, 18, 19 ਫਰਵਰੀ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਇੱਥੇ ਮੁੱਖ ਕਾਰਜ ਕਰਵਾਏ ਜਾਣਗੇ, ਮੁੱਖ ਸਮਾਗਮ ਹੋਵੇਗਾ ਇਸ ਹਲਕੇ ਦਾ, ਉਹਦੇ ਵਿੱਚ ਸਮੁੱਚੀ ਸੰਗਤ ਸਹਿਯੋਗ ਕਰੂਗੀ। ਜਿਸ ਤਰ੍ਹਾਂ ਸੰਗਤ ਨੇ ਫੈਸਲਾ ਲਿਆ, ਰਾਗੀ ਢਾਡੀ ਪ੍ਰਚਾਰਕ ਜਿਹੜੇ ਕੌਮ ਦੇ ਵੱਡੇ ਇੱਥੇ ਪਹੁੰਚਣਗੇ, ਲੀਡਰਸ਼ਿਪ ਆਊਗੀ ਤੇ ਉਹਨਾਂ ਸ਼ਹੀਦਾਂ ਨੂੰ ਸਤਿਕਾਰ ਭੇਟਾ ਕੀਤਾ ਜਾਊਗਾ ਤੇ ਯਾਦ ਕੀਤਾ ਜਾਊਗਾ।
ਨੂੰ ਪ੍ਰਣਾਮ ਕਰਨ ਵਾਸਤੇ, ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ 100 ਸਾਲਾ ਸਮਾਗਮ ਜਿਹੜਾ ਹੈਗਾ ਜੈਤੋ ਚ ਮਨਾਇਆ ਜਾ ਰਿਹਾ। ਸੋ ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਅਸੀਂ 3 ਦਿਨ ਪਹਿਲਾਂ ਕੀਤਾ ਹੈਗਾ। 17 ਤਰੀਕ ਨੂੰ ਆਰੰਭਤਾ ਹੋਏਗੀ ਤੇ 19 ਤਰੀਕ ਨੂੰ ਭੋਗ ਪਏਗਾ ਅਖੰਡ ਪਾਠ ਸਾਹਿਬ ਦਾ ਸ਼ਹੀਦਾਂ ਦੀ ਯਾਦ ਵਿੱਚ। ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਨੂੰ ਸਾਰਿਆਂ ਨੂੰ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ। ਸੋ ਇਸ ਸਮਾਗਮ ਨੂੰ ਤਿਆਰੀਆਂ ਕਰਕੇ ਨਾਭੇ ਦੀ ਸਾਰੀ ਸੰਗਤ ਇਕੱਠੀ ਹੋ ਕੇ ਇਸ ਗੱਲ ਦੀ ਤਿਆਰੀ ਕਰ ਰਹੀ ਹੈ। ਇਸ ਸਮਾਗਮ ਨੂੰ ਵੱਡੇ ਪੱਧਰ ਤੇ ਮਨਾਉਣ ਵਾਸਤੇ ਅਸੀਂ ਸਾਰੇ ਤਤਪਰ ਰਵਾਂਗੇ ਤੇ ਗੁਰੂ ਪਾਤਸ਼ਾਹ ਦੀਆਂ ਜਿਹੜੀਆਂ, ਉਹਨਾਂ ਸ਼ਹੀਦਾਂ ਦੀਆਂ ਜਿਹੜੀਆਂ ਖੁਸ਼ੀਆਂ ਨੇ ਆਪਣੀ ਝੋਲੀ ਵਿੱਚ ਪਾਵਾਂਗੇ। ਸੋ ਪਾਤਸ਼ਾਹ ਬਖਸ਼ਿਸ਼ ਕਰਨ ਕਿ ਇਸ ਸਮਾਗਮ ਨੂੰ ਵੱਡੇ ਪੱਧਰ ਤੇ ਅਸੀਂ ਮਨਾ ਕੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰ ਸਕੀਏ।
ਗੁਰਦੁਆਰਾ ਅਕਾਲਗੜ੍ਹ ਸਾਹਿਬ, ਜੋ ਕਿ ਜੈਤੋ ਦੇ ਸ਼ਹੀਦਾਂ ਦੇ ਯਾਦ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਅੱਜ ਇੱਥੇ ਜੈਤੋ ਦੇ ਸ਼ਹੀਦਾਂ ਦੀ ਯਾਦ ਤੋਂ 100 ਸਾਲਾ ਮਨਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਕੁਝ ਸਾਲਾਂ ਤੋਂ ਇਹ ਫੰਕਸ਼ਨ ਅਡਾਪਟ ਕੀਤਾ ਹੋਇਆ ਹੈ, ਕਿਉਂਕਿ ਜਦੋਂ ਮੋਰਚਾ ਲੱਗਿਆ ਸੀ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਇਹ ਅਕਾਲ ਤਖਤ ਤੋਂ ਹੁਕਮ ਹੋਇਆ ਸੀ ਵੀ ਮੋਰਚਾ ਇਹਦਾ ਮਾਈ ਭਾਈ ਦੇ ਸ਼ਾਮਲ ਹੋਣ। ਲੋਕਾਂ ਨੇ ਸ਼ਮੂਲੀਅਤ ਕਰਕੇ ਮੋਰਚਾ ਕਾਮਯਾਬ ਕੀਤਾ। ਜਿਹੜੇ ਸ਼ਹੀਦਾਂ ਦੇ ਕੁਰਬਾਨੀਆਂ ਕੀਤਾ, ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਦਾ ਸਦਕਾ ਜੋ ਅਸੀਂ ਅੱਜ ਮਾਣ ਰਹੇ ਹਾਂ, ਜੋ ਮਾਣ ਇੱਜ਼ਤ ਮਿਲ ਰਹੀ ਹੈ ਪਾਰਟੀ ਨੂੰ, ਪੰਥ ਨੂੰ, ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਸ਼ਹੀਦਾਂ ਦਾ। ਅਖੀਰ 'ਚ ਉਹਨਾਂ ਨੂੰ ਮੈਂ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਤੇ ਫਿਰ ਧੰਨਵਾਦ ਕਰਦਾ ਸ਼੍ਰੋਮਣੀ ਕਮੇਟੀ ਦਾ ਤੇ ਖਾਸ ਕਰਕੇ ਟੌਹੜਾ ਸਾਹਿਬ ਦਾ, ਲਾਲਕਾ ਜੀ ਤੇ ਬਲਦੇਵ ਸਿੰਘ ਖੋਖ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਫੰਕਸ਼ਨ ਚੜ੍ਹਦਾ, ਸਿਰੇ ਚੜ੍ਹਦਾ।
ਦੇ ਵਿੱਚ 100 ਸਾਲਾ ਸ਼ਤਾਬਦੀ ਦਿਵਸ ਜੋ ਅਕਾਲਗੜ੍ਹ ਗੁਰਦੁਆਰਾ ਸਾਹਿਬ ਨਾਭਾ ਵਿਖੇ ਮਨਾਇਆ ਜਾ ਰਿਹਾ ਹੈ, ਕਿਉਂਕਿ ਇਹ ਗੁਰੂ ਘਰ ਜੈਤੋ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਨਾਭਾ ਵਿਖੇ ਬਣਿਆ ਹੋਇਆ ਹੈ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਇਸ ਸ਼ਤਾਬਦੀ ਦੇ ਵਿੱਚ ਸ਼ਮੂਲੀਅਤ ਕਰੂਗੀ। ਸਮੁੱਚੇ ਸ਼ਹਿਰ ਨਿਵਾਸੀ, ਹਲਕਾ ਨਿਵਾਸੀ ਇਸ ਜੈਤੋ ਦੇ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨਗੇ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਭਾ ਦੇ ਵਿੱਚ ਜੈਤੋ ਦੇ ਮੋਰਚੇ ਦੇ ਸੰਬੰਧ ਦੇ ਵਿੱਚ 100 ਸਾਲਾ ਸਮਾਗਮ 19 ਫਰਵਰੀ ਨੂੰ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਇਹ ਇੱਕ ਬਹੁਤ ਵੱਡੀ ਸ਼ਹਾਦਤ ਆ ਜਿਹਦੇ ਸੰਬੰਧ ਦੇ ਵਿੱਚ ਇਹ ਅਕਾਲਗੜ੍ਹ ਗੁਰਦੁਆਰਾ ਸਾਹਿਬ ਨਾਭੇ ਮਨਾਇਆ ਜਾਣਾ। ਮੇਰੀ ਸਾਰੇ ਇਲਾਕਾ ਨਿਵਾਸੀਆਂ ਨੂੰ, ਯੂਥ ਨੂੰ ਬੇਨਤੀ ਆ, ਅਸੀਂ ਵੀ ਸਾਰੇ ਘਰ ਘਰ ਜਾਵਾਂਗੇ, ਬੇਨਤੀ ਕਰਾਂਗੇ ਤੇ ਇੱਥੇ ਇੱਕ ਸ਼ਰਧਾ ਤੇ ਸਤਿਕਾਰ ਨਾਲ ਮਨਾਈਏ ਤੇ ਇੱਕ ਵਧੀਆ ਮੈਸੇਜ ਦਈਏ ਸਿੱਖ ਪੰਥ ਨੂੰ।